ਤਾਂ ਉਧਰ ਪੰਜਾਬ ਪੁਲਿਸ ਦੇ ਵੱਲੋਂ ਇਕੱਤੀ ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਅਤੇ ਰੰਗਲਾ ਪੰਜਾਬ ਬਣਾਉਣ ਦੀ ਮੁਹਿੰਮ ਦੇ ਹਿੱਸੇ ਵਜੋਂ ਫਿਰੋਜ਼ਪੁਰ ਪੁਲਿਸ ਲਗਾਤਾਰ ਪਾਕਿਸਤਾਨ ਤੋਂ ਆ ਰਹੀਆਂ ਹੈਰੋਇਨਾਂ ਦੀਆਂ ਵੱਡੀਆਂ ਖੇਪਾਂ ਜ਼ਬਤ ਕਰ ਰਹੀ ਹੈ। ਤਾਂ ਡੀਐਸਪੀ ਫਿਰੋਜ਼ਪੁਰ ਰੇਂਜ ਹਰਮਨਵੀਰ ਸਿੰਘ ਗਿੱਲ ਨੇ ਕਿਹਾ ਕਿ ਡੇਢ ਮਹੀਨਾ ਪਹਿਲਾਂ ਜਦੋਂ ਤੋਂ ਉਹਨਾਂ ਨੇ ਚਾਰਜ ਸੰਭਾਲਿਆ ਤਾਂ ਫਿਰੋਜ਼ਪੁਰ ਰੇਂਜ ਪੁਲਿਸ ਨੇ ਡੇਢ ਸੌ ਕਿਲੋਗ੍ਰਾਮ ਤੋਂ ਵੱਧ ਹੈਰੋਇਨ ਜ਼ਬਤ ਕੀਤੀ ਹੈ, ਛੇ ਸੌ ਬਾਹਠ ਮਾਮਲੇ ਦਰਜ ਕੀਤੇ ਨੇ ਤੇ ਅੱਠ ਸੌ ਚੌਦਾਂ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਭੇਜਿਆ।
ਪੰਜਾਬ ਸਰਕਾਰ ਦਾ ਜਿਹੜਾ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤੁਹਾਨੂੰ ਪਤਾ ਹੀ ਆ ਕਿ ਸਾਰੇ ਮਹਿਕਮੇ, ਖਾਸ ਤੌਰ ਤੇ ਪੰਜਾਬ ਪੁਲਿਸ ਬੜੇ ਤਕੜੇ ਹੋ ਕੇ ਕੰਮ ਕਰ ਰਹੀ ਹੈ। ਇਹਦੇ 'ਚ ਜਿਹੜੀ ਹੈਗੀ ਆ ਫਿਰੋਜ਼ਪੁਰ ਪੁਲਿਸ ਵਧਾਈ ਦੀ ਪਾਤਰ ਆ। ਇਹਨਾਂ ਨੇ ਪਿਛਲੇ ਚੰਦ ਦਿਨ ਪਹਿਲਾਂ ਵੀ ਸਾਢੇ ਛੇ ਕਿਲੋ ਤੋਂ ਉੱਪਰ ਜਿਹੜੀ ਆ ਹੈਰੋਇਨ ਰਿਕਵਰ ਕੀਤੀ ਸੀ ਔਰ ਐਸਐਸਪੀ ਸਰਦਾਰ ਭੁਪਿੰਦਰ ਸਿੰਘ, ਮਨਜੀਤ ਸਿੰਘ ਐਸਪੀਡੀ, ਸਾਡੇ ਡੀਐਸਪੀ ਰੂਰਲ ਕਰਨ ਐਂਡ ਇਹਨਾਂ ਦੀ ਇੰਟਾਇਰ ਟੀਮ, ਡੀਐਸਪੀ ਡੀ ਫਤਿਹ, ਸੋ ਬੜੀ ਵਧੀਆ ਚੰਗੀ ਲੀਡਰਸ਼ਿਪ ਜਿਹੜੀ ਹੈ ਐਸਐਸਪੀ ਫਿਰੋਜ਼ਪੁਰ ਜਿਹੜੇ ਆਪਣੀ ਟੀਮ ਨੂੰ ਦੇ ਰਹੇ ਆ। ਔਰ ਇੰਨੀ ਵੱਡੀ ਰਿਕਵਰੀ ਹੋਣੀ, ਪਹਿਲਾਂ ਸਾਢੇ ਛੇ ਕਿਲੋ, ਹੁਣ ਬਾਰਾਂ ਕਿਲੋ ਤੋਂ ਉੱਪਰ ਜਿਹੜੀ ਆ ਹੈਰੋਇਨ ਰਿਕਵਰ ਹੋਈ ਆ। ਪੱਚੀ ਲੱਖ ਤੋਂ ਉੱਪਰ ਜਿਹੜੀ ਹੈਗੀ ਆ ਇਹ ਡਰੱਗ ਮਨੀ ਫੜੀ ਗਈ ਹੈ। ਔਰ ਇਹਦੇ ਦੇ ਜਿਹੜੇ ਤਿੰਨ ਦੋਸ਼ੀ ਨੇ, ਇੱਕ ਤੇ ਕਰਨ ਕੁਮਾਰ, ਇੱਕ ਆਕਾਸ਼ਦੀਪ, ਇੱਕ ਰੋਹਿਤ ਭੱਟੀ, ਔਰ ਇਹ ਸਾਰੇ ਗ੍ਰਿਫਤਾਰ ਕਰ ਲਏ ਗਏ ਆ। ਫਰਦਰ ਜਿਹੜੇ ਆ ਫਾਰਵਰਡ ਐਂਡ ਬੈਕਵਰਡ ਲਿੰਕ, ਉਹਦੇ ਤੇ ਟੀਮਾਂ ਕੰਮ ਕਰ ਰਹੀਆਂ ਨੇ। ਇਹਦੇ 'ਚ ਇਹਨਾਂ ਕੋਲ ਬਾਰਾਂ ਕਿਲੋ ਹੀ ਨਹੀਂ, ਇਸ ਤੋਂ ਵੱਧ ਜਿਹੜੀ ਆ ਹੈਰੋਇਨ ਸਾਡੀ ਜਿਹੜੀ ਇਨਵੈਸਟੀਗੇਸ਼ਨ ਆ ਇਨੀਸ਼ੀਅਲ, ਉਹਦੇ 'ਚ ਸਾਹਮਣੇ ਆਇਆ ਵੀ ਇਹਨਾਂ ਕੋਲ ਇਸ ਤੋਂ ਵੱਧ ਮਾਤਰਾ ਦੇ ਵਿੱਚ ਹੈਰੋਇਨ ਜਿਹੜੀ ਆ ਉਹ ਆਈ ਸੀਗੀ। ਕੁਛ ਇਹਨਾਂ ਨੇ ਵੇਚਤੀ, ਕੁਛ ਅਜੇ ਇਹਨਾਂ ਦੀ ਜਿਹੜੀ ਹੈਗੀ ਆ ਕਈ ਇਹਨਾਂ ਦੇ ਜਿਹੜੇ ਟਿਕਾਣੇ ਆ ਉੱਥੇ ਪਈ ਹੋ ਸਕਦੀ ਆ। ਉਸ ਮੁਤਾਬਕ ਅਸੀਂ ਫਰਦਰ ਰੇਡਸ ਕਰ ਰਹੇ ਹਾਂ। ਫਰਦਰ ਜਿਹੜੀਆਂ ਰਿਕਵਰੀਜ਼ ਐਂਡ ਅਰੈਸਟ ਜਿਹੜੀਆਂ ਉਹ ਜਲਦੀ ਹੋਰ ਵੀ ਜਿਹੜੀਆਂ ਕਰਕੇ ਤੇ ਪ੍ਰੈਸ ਨੂੰ ਵੀ ਉਸ ਬਾਰੇ ਬਰੀਫ ਕਰ ਦਿੱਤਾ ਜਾਊਗਾ। ਮੈਂ ਜ਼ਿਆਦਾ ਪਿੱਛੇ ਨਹੀਂ ਜਾਣਾ, ਇੱਕ ਚਾਰ ਪੱਚੀ ਤੋਂ ਲੈ ਕੇ ਜਦੋਂ ਮੈਂ ਇੱਥੇ ਆ ਕੇ ਜੁਆਇਨ ਕੀਤਾ, ਸੋ ਇਸ ਟੀਮ ਦੇ ਨਾਲ ਸਪੈਸ਼ਲੀ ਕਿਉਂਕਿ ਲੋਕਲ ਮੈਂ ਵੀ ਡੀਆਈਜੀ ਰੇਂਜ ਦੇ ਤੌਰ ਤੇ ਲੋਕਲ ਮੇਰਾ ਦਫ਼ਤਰ ਆ, ਲੋਕਲ ਹੀ ਇਹ ਡਿਸਟ੍ਰਿਕਟ ਆ, ਸੋ ਸਾਰਿਆਂ ਨੂੰ ਜਿਹੜੇ ਸਾਡੇ ਤਿੰਨ ਜ਼ਿਲ੍ਹੇ ਰੇਂਜ ਦੇ ਵਿੱਚ ਪੈਂਦੇ ਆ, ਵਧੀਆ ਉਹਦੇ ਵਿੱਚ ਕਾਰਗੁਜ਼ਾਰੀ ਕਰਨ ਵਾਸਤੇ ਉਹਨਾਂ ਨੂੰ ਸੇਧ ਜਿਹੜੀ ਆ ਦੇ ਕੇ ਔਰ ਸਾਰਿਆਂ ਨੇ ਹੀ ਉਹਦੇ 'ਚ ਕਾਫੀ ਵੱਡਾ ਕੰਮ ਕੀਤਾ ਗਿਆ ਵਾ, ਨਸ਼ਿਆਂ ਦੇ ਫਰੰਟ ਤੇ ਵੀ, ਗੈਂਗਸਟਰ ਫਰੰਟ ਦੇ ਵਿੱਚ। ਉਹ ਮੈਂ ਤੁਹਾਡੇ ਨਾਲ ਜਿਹੜੇ ਹੈਗੇ ਆ ਉਹਦੇ ਡਾਟਾ ਜਿਹੜਾ ਉਹ ਸਾਂਝਾ ਕਰ ਰਿਹਾ। ਇੱਕ ਚਾਰ ਤੋਂ ਲੈ ਕੇ ਟਿਲ ਡੇਟ ਅੱਜ ਤੱਕ ਛੇ ਸੌ ਬਾਈ ਜਿਹੜੇ ਹੈਗੇ ਆ ਅਸੀਂ ਐਨਡੀ ਐਨਡੀਪੀਐਸ ਐਕਟ ਦੇ ਤਹਿਤ ਪਰਚੇ ਜਿਹੜੇ ਉਹ ਦਰਜ ਕੀਤੇ ਆ, ਜਿਹਦੇ ਵਿੱਚ ਕਮਰਸ਼ੀਅਲ, ਨਾਨ ਕਮਰਸ਼ੀਅਲ ਦੋਵਾਂ ਤਰ੍ਹਾਂ ਦੀਆਂ ਰਿਕਵਰੀਜ਼ ਜਿਹੜੀਆਂ ਉਹ ਕੀਤੇ ਰੇਂਜ ਦੀਆਂ ਜੀ, ਫਾਜ਼ਿਲਕਾ, ਫਿਰੋਜ਼ਪੁਰ ਐਂਡ ਤਰਨਤਾਰਨ। ਇਹਦੇ 'ਚ ਮੈਂ ਸੈਗਰੀਗੇਟ ਵੀ ਕਰ ਦਾਂਗਾ ਅੱਗੇ ਜਾ ਕੇ। ਸੋ ਛੇ ਸੌ ਬਾਹਠ ਮੁਕੱਦਮੇ ਦਰਜ ਹੋਏ ਆ। ਇਹਨਾਂ ਛੇ ਸੌ ਬਾਹਠ ਮੁਕੱਦਮਿਆਂ ਦੇ ਵਿੱਚ ਅੱਠ ਸੌ ਚੌਦਾਂ ਜਿਹੜੇ ਮੁਲਜ਼ਮ ਆ, ਡਰੱਗ ਸਮਗਲਰਸ ਜਿਹੜੇ ਆ, ਉਹ ਫੜੇ ਗਏ ਆ। ਇੱਕ ਸੌ ਪਚਵੰਜਾ ਕਿਲੋ ਦੇ ਕਰੀਬ ਜਿਹੜੀ ਆ ਇਹ ਹੈਰੋਇਨ ਰਿਕਵਰ ਹੋਈ ਆ। ਪਿੱਛੇ ਜੇ ਤੁਹਾਨੂੰ ਪਤਾ ਪਚਾਸੀ ਕਿਲੋ ਤਰਨਤਾਰਨ ਰਿਕਵਰ ਕੀਤੀ ਗਈ। ਸੈਕੰਡ ਬਿਗੇਸਟ ਰਿਕਵਰੀ ਜਿਹੜੀ ਆ ਫਿਰੋਜ਼ਪੁਰ ਦੀ ਆ, ਜੇ ਆਪਾਂ ਇਹਨਾਂ ਦੀ ਸਾਢੇ ਛੇ ਕਿਲੋ ਉਹ ਮਿਲਾ ਲਈਏ ਤੇ ਉੱਨੀ।